ਪੈਟਰੋਲ ਡੀਜ਼ਲ ਨੂੰ ਲੈ ਕੇ ਵੱਡੀ ਖਬਰ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਮੁੜ ਤੋਂ ਹੜਤਾਲ ਜਾਰੀ ਹੋ ਗਈ ਹੈ ਤੇ ਅੱਜ ਪੈਟਰੋਲ ਪੰਪਾਂ ਦੇ ਮਾਲਕ ਪੈਟਰੋਲ ਡੀਜ਼ਲ ਨਹੀਂ ਖਰੀਦਣਗੇ ਤੇ ਭਾਰੀਆਂ ਮੁਸ਼ਕਲਾਂ ਲੋਕਾਂ ਨੂੰ ਫਿਰ ਤੋਂ ਆ ਸਕਦੀਆਂ ਨੇ। ਤੇ ਕੱਲ ਨੂੰ ਦੱਸ ਦਈਏ ਕਿ ਕਿਸਾਨਾਂ ਨੂੰ ਸਮਰਥਨ ਦੇ ਵਿੱਚ ਕਿਸਾਨਾਂ ਨੂੰ ਲੈ ਕੇ ਜਿਹੜਾ ਧਰਨੇ ਦੇ ਵਿੱਚ ਵੀ ਪੈਟਰੋਲ ਪੰਪ ਦੇ ਮਾਲਕ ਪਹੁੰਚ ਸਕਦੇ ਨੇ ਤੇ ਕੱਲ ਵੀ ਹੜਤਾਲ ਕਰਨ ਦੇ ਲਈ ਦੱਸਿਆ ਜਾ ਰਿਹਾ। ਤੇ ਅੱਜ ਤੋਂ ਲੈ ਕੇ ਸੋਲਾਂ ਫਰਵਰੀ ਯਾਨੀ ਕਿ ਬਾਈ ਤਰੀਕ ਤੱਕ ਜਿਹੜੀ ਹੜਤਾਲ ਜਾਰੀ ਰਹਿ ਸਕਦੀ ਹੈ ਤੇ ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਤੇ ਦੱਸ ਦਈਏ ਕਿ ਅੱਜ ਪੈਟਰੋਲ ਪੰਪ ਦੇ ਜਿਹੜੇ ਮਾਲਕ ਆ ਉਹ ਪੈਟਰੋਲ ਨਹੀਂ ਖਰੀਦਣਗੇ ਤੇ ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਮੁਸ਼ਕਲ ਆ ਉਹ ਆ ਸਕਦੀ ਹੈ। ਪਹਿਲਾਂ ਵੀ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵਿਰੋਧ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਵਿਰੋਧ ਕੇਂਦਰ ਸਰਕਾਰ ਦੇ ਖਿਲਾਫ ਜਤਾਇਆ ਗਿਆ ਤੇ ਪੈਟਰੋਲ ਪੰਪਾਂ ਦੇ ਮਾਲਕਾਂ ਨੇ ਵੀ ਜਿਹੜਾ ਹੜਤਾਲ ਕਰ ਲਈ ਤੇ ਲੋਕਾਂ ਨੇ ਜਿਹੜੀਆਂ ਲੋਕਾਂ ਦੇ ਵੱਲੋਂ ਜਿਹੜੀ ਮੁਸ਼ਕਲਾਂ ਸਾਹਮਣਾ ਕਰਨਾ ਪਿਆ ਤੇ ਜਿਸ ਤੋਂ ਬਾਅਦ ਹੁਣ ਦੂਜੀ ਵਾਰ ਅੱਜ ਫਿਰ ਤੋਂ ਪੈਟਰੋਲ ਅਤੇ ਡੀਜ਼ਲਾਂ ਦੇ ਵਿੱਚ ਭਾਰੀ ਦਿੱਕਤ ਆ ਸਕਦੀ ਹੈ ਤੇ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਵੱਲੋਂ ਜਿਹੜੀ ਫਿਰ ਤੋਂ ਅੱਜ ਜਿਹੜਾ ਪੈਟਰੋਲ ਡੀਜ਼ਲ ਨਹੀਂ ਖਰੀਦਿਆ ਜਾਵੇਗਾ ਤੇ ਜਿਸ ਦੇ ਵਿੱਚ ਹੜਤਾਲ ਹੋਵੇਗੀ। ਤੇ ਜਿਹੜਾ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਫਿਰ ਤੋਂ ਸਰਕਾਰਾਂ ਨੂੰ ਲੈ ਕੇ ਵਿਰੋਧ ਕੀਤਾ ਜਾਵੇਗਾ ਤੇ ਦੂਜੇ ਪਾਸੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਤੇ ਇੱਧਰ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਵੱਲੋਂ ਵੀ ਕਿਸਾਨਾਂ ਨੂੰ ਲੈ ਕੇ ਧਰਨੇ ਦੇ ਵਿੱਚ ਸ਼ਾਮਿਲ ਹੋਣਗੇ ਤੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਕਿ ਕਿਸਾਨਾਂ ਨੂੰ ਸਮਰਥਨ ਜਿਹੜੇ ਪੈਟਰੋਲ ਪੰਪਾਂ ਦੇ ਮਾਲਕ ਕਰਨਗੇ। ਅਤੇ ਹੁਣ ਦੱਸ ਦਈਏ ਕਿ ਅੱਜ ਜਿਹੜੀ ਪੈਟਰੋਲ ਡੀਜ਼ਲਾਂ ਦੇ ਵਿੱਚ ਭਾਰੀ ਦਿੱਕਤ ਆ ਸਕਦੀ ਹੈ। ਜੇ ਤੁਸੀਂ ਵੀ ਘਰ ਤੋਂ ਬਾਹਰ ਨਿਕਲਣ ਲੱਗੇ ਹੋ ਤਾਂ ਪਹਿਲਾਂ ਜਿਹੜਾ ਪੈਟਰੋਲ ਡੀਜ਼ਲ ਆ ਉਹ ਪਵਾ ਲਓ, ਕਿਉਂਕਿ ਭਾਰੀ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ ਤੇ ਲੋਕ ਇਸ ਗੱਲ ਨੂੰ ਲੈ ਕੇ ਖੱਜਲ ਖੁਆਰ ਮੁੜ ਤੋਂ ਹੋ ਸਕਦੇ ਨੇ। ਤੇ ਜਿਸ ਤਰ੍ਹਾਂ ਪਹਿਲਾਂ ਲੋਕਾਂ ਦੇ ਵੱਲੋਂ ਜਿਹੜਾ ਪੈਟਰੋਲ ਪੰਪਾਂ ਤੇ ਜਿਹੜੀਆਂ ਭਾਰੀਆਂ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਤਾਰਾਂ ਲਗਾਈਆਂ ਗਈਆਂ ਤੇ ਪੈਟਰੋਲ ਡੀਜ਼ਲ ਖਤਮ ਹੋ ਗਏ ਸੀ ਤੇ ਉਸੇ ਤਰ੍ਹਾਂ ਹੁਣ ਫਿਰ ਤੋਂ ਪੈਟਰੋਲ ਡੀਜ਼ਲਾਂ ਦੇ ਵਿੱਚ ਭਾਰੀ ਜਿਹੜੀਆਂ ਮੁਸ਼ਕਲਾਂ ਮੁੜ ਤੋਂ ਹੋ ਸਕਦੀਆਂ ਨੇ ਤੇ ਅੱਜ ਪੈਟਰੋਲ ਪੰਪਾਂ ਦੇ ਜਿਹੜੇ ਮਾਲਕ ਨੇ ਉਹ ਪੈਟਰੋਲ ਨਹੀਂ ਖਰੀਦਣਗੇ ਤੇ ਇਹ ਵੱਡੀ ਖਬਰ ਪੈਟਰੋਲ ਡੀਜ਼ਲਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ। ਅੱਜ ਤੋਂ ਲੈ ਕੇ ਸੋਲਾਂ ਫਰਵਰੀ ਯਾਨੀ ਕਿ ਬਾਈ ਤਰੀਕ ਤੱਕ ਜਿਹੜੀ ਹੜਤਾਲ ਜਾਰੀ ਰਹਿ ਸਕਦੀ ਹੈ ਤੇ ਜਿਸ ਦੇ ਵਿੱਚ ਸੂਤਰਾਂ ਦੇ ਹਵਾਲੇ ਤੋਂ ਇਹ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਤੇ ਦੱਸ ਦਈਏ ਕਿ ਅੱਜ ਪੈਟਰੋਲ ਪੰਪ ਦੇ ਜਿਹੜੇ ਮਾਲਕ ਆ ਉਹ ਪੈਟਰੋਲ ਨਹੀਂ ਖਰੀਦਣਗੇ ਤੇ ਜਿਸ ਦੇ ਵਿੱਚ ਭਾਰੀ ਮਾਤਰਾ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀ ਮੁਸ਼ਕਲ ਆ ਉਹ ਆ ਸਕਦੀ ਹੈ। ਪਹਿਲਾਂ ਵੀ ਹਿੱਟ ਐਂਡ ਰਨ ਕਾਨੂੰਨ ਨੂੰ ਲੈ ਕੇ ਵਿਰੋਧ ਕੀਤਾ ਗਿਆ ਤੇ ਲੋਕਾਂ ਦੇ ਵੱਲੋਂ ਜਿਹੜਾ ਇਸ ਗੱਲ ਨੂੰ ਲੈ ਕੇ ਵਿਰੋਧ ਕੇਂਦਰ ਸਰਕਾਰ ਦੇ ਖਿਲਾਫ ਜਤਾਇਆ ਗਿਆ ਤੇ ਪੈਟਰੋਲ ਪੰਪਾਂ ਦੇ ਮਾਲਕਾਂ ਨੇ ਵੀ ਜਿਹੜਾ ਹੜਤਾਲ ਕਰ ਲਈ ਤੇ ਲੋਕਾਂ ਨੇ ਜਿਹੜੀਆਂ ਲੋਕਾਂ ਦੇ ਵੱਲੋਂ ਜਿਹੜੀ ਮੁਸ਼ਕਲਾਂ ਸਾਹਮਣਾ ਕਰਨਾ ਪਿਆ ਤੇ ਜਿਸ ਤੋਂ ਬਾਅਦ ਹੁਣ ਦੂਜੀ ਵਾਰ ਅੱਜ ਫਿਰ ਤੋਂ ਪੈਟਰੋਲ ਅਤੇ ਡੀਜ਼ਲਾਂ ਦੇ ਵਿੱਚ ਭਾਰੀ ਦਿੱਕਤ ਆ ਸਕਦੀ ਹੈ ਤੇ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਵੱਲੋਂ ਜਿਹੜੀ ਫਿਰ ਤੋਂ ਅੱਜ ਜਿਹੜਾ ਪੈਟਰੋਲ ਡੀਜ਼ਲ ਨਹੀਂ ਖਰੀਦਿਆ ਜਾਵੇਗਾ ਤੇ ਜਿਸ ਦੇ ਵਿੱਚ ਹੜਤਾਲ ਹੋਵੇਗੀ। ਤੇ ਜਿਹੜਾ ਇਸ ਗੱਲ ਨੂੰ ਲੈ ਕੇ ਹੁਣ ਲਗਾਤਾਰ ਚਰਚਾ ਛਿੜੀ ਹੋਈ ਹੈ ਤੇ ਉੱਥੇ ਹੀ ਫਿਰ ਤੋਂ ਸਰਕਾਰਾਂ ਨੂੰ ਲੈ ਕੇ ਵਿਰੋਧ ਕੀਤਾ ਜਾਵੇਗਾ ਤੇ ਦੂਜੇ ਪਾਸੇ ਕਿਸਾਨਾਂ ਦਾ ਧਰਨਾ ਚੱਲ ਰਿਹਾ ਹੈ ਤੇ ਇੱਧਰ ਪੈਟਰੋਲ ਪੰਪਾਂ ਦੇ ਮਾਲਕਾਂ ਦੇ ਵੱਲੋਂ ਵੀ ਕਿਸਾਨਾਂ ਨੂੰ ਲੈ ਕੇ ਧਰਨੇ ਦੇ ਵਿੱਚ ਸ਼ਾਮਿਲ ਹੋਣਗੇ। ਤੇ ਜਿਸ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਵੱਡੀ ਖਬਰ ਕਿ ਕਿਸਾਨਾਂ ਨੂੰ ਸਮਰਥਨ ਜਿਹੜੇ ਪੈਟਰੋਲ ਪੰਪਾਂ ਦੇ ਮਾਲਕ ਕਰਨਗੇ। ਅਤੇ ਹੁਣ ਦੱਸ ਦਈਏ ਕਿ ਅੱਜ ਜਿਹੜੀ ਪੈਟਰੋਲ ਡੀਜ਼ਲਾਂ ਦੇ ਵਿੱਚ ਭਾਰੀ ਦਿੱਕਤ ਆ ਸਕਦੀ ਹੈ। ਜੇ ਤੁਸੀਂ ਵੀ ਘਰ ਤੋਂ ਬਾਹਰ ਨਿਕਲਣ ਲੱਗੇ ਹੋ ਤਾਂ ਪਹਿਲਾਂ ਜਿਹੜਾ ਪੈਟਰੋਲ ਡੀਜ਼ਲ ਆ ਉਹ ਪਵਾ ਲਓ, ਕਿਉਂਕਿ ਭਾਰੀ ਮੁਸ਼ਕਲਾਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਵੱਧ ਸਕਦੀਆਂ ਨੇ ਤੇ ਲੋਕ ਇਸ ਗੱਲ ਨੂੰ ਲੈ ਕੇ ਖੱਜਲ ਖੁਆਰ ਮੁੜ ਤੋਂ ਹੋ ਸਕਦੇ ਨੇ। ਤੇ ਜਿਸ ਤਰ੍ਹਾਂ ਪਹਿਲਾਂ ਲੋਕਾਂ ਦੇ ਵੱਲੋਂ ਜਿਹੜਾ ਪੈਟਰੋਲ ਪੰਪਾਂ ਤੇ ਜਿਹੜੀਆਂ ਭਾਰੀਆਂ ਵੱਡੀ ਗਿਣਤੀ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਤਾਰਾਂ ਲਗਾਈਆਂ ਗਈਆਂ ਤੇ ਪੈਟਰੋਲ ਡੀਜ਼ਲ ਖਤਮ ਹੋ ਗਏ ਸੀ, ਤੇ ਉਸੇ ਤਰ੍ਹਾਂ ਹੁਣ ਫਿਰ ਤੋਂ ਪੈਟਰੋਲ ਡੀਜ਼ਲਾਂ ਦੇ ਵਿੱਚ ਭਾਰੀ ਜਿਹੜੀਆਂ ਮੁਸ਼ਕਲਾਂ ਮੁੜ ਤੋਂ ਹੋ ਸਕਦੀਆਂ ਨੇ ਤੇ ਅੱਜ ਪੈਟਰੋਲ ਪੰਪਾਂ ਦੇ ਜਿਹੜੇ ਮਾਲਕ ਨੇ ਉਹ ਪੈਟਰੋਲ ਨਹੀਂ ਖਰੀਦਣਗੇ। ਤੇ ਇਹ ਵੱਡੀ ਖਬਰ ਪੈਟਰੋਲ ਡੀਜ਼ਲਾਂ ਨੂੰ ਲੈ ਕੇ ਸਾਹਮਣੇ ਆ ਰਹੀ ਹੈ।